ਸਰ, ਕਿਸ ਤਰੀਕੇ ਨਾਲ ਅੱਜ ਪੀਲਾ ਪੰਜਾ ਜਿਹੜਾ ਚਲਾਇਆ ਗਿਆ, ਕੀ ਕਹਿਣਾ ਚਾਹੋਗੇ?
ਯੁੱਧ ਨਸ਼ਾ ਵਿਰੁੱਧ ਦੇ ਤਹਿਤ ਸਾਡੀ ਟੀਮ ਨੂੰ ਜਿਹੜੀ ਆਪਣਾ ਤਹਿਸੀਲਦਾਰ ਸਾਹਿਬ ਵੱਲੋਂ ਇੱਕ ਪੱਤਰ ਮੌਸੂਲ ਹੋਇਆ ਸੀਗਾ ਕਿ ਬਈ ਆ ਚਮਕੌਰ ਸਿੰਘ ਉਰਫ ਚਮਕੂ ਹੈ, ਉਹਨੇ ਪੰਜਾਬ ਸਰਕਾਰ ਦੀ ਮਾਲਕੀ ਵਾਲੀ ਜ਼ਮੀਨ ਤੇ ਨਾਜਾਇਜ਼ ਤੌਰ ਤੇ ਜਿਹੜੀ ਉਸਾਰੀ ਕੀਤੀ ਹੋਈ ਹੈ। ਤੇ ਜਦੋਂ ਇੱਥੇ ਸਿਕਿਉਰਿਟੀ ਦੀ ਸਾਡੇ ਵੱਲੋਂ ਡਿਮਾਂਡ ਕੀਤੀ ਗਈ ਤੇ ਇਹਦਾ ਜਿਹੜਾ ਨਾਜਾਇਜ਼ ਤੌਰ ਤੇ ਘਰ ਬਣਿਆ ਸੀਗਾ ਢਾਇਆ ਗਿਆ, ਤੇ ਇਹ ਵੀ ਪਤਾ ਲੱਗਿਆ ਕਿ ਵੀ ਇਹਦੇ ਖਿਲਾਫ 9 ਤੋਂ ਵੱਧ ਜਿਹੜੇ ਕਮਰਸ਼ੀਅਲ ਕੇਸ ਤੇ ਨੋਨ ਕਮਰਸ਼ੀਅਲ ਦੋਵੇਂ ਤਰ੍ਹਾਂ ਦੇ ਪਰਚੇ ਜਿਹੜੇ ਇਹਦੇ ਖਿਲਾਫ ਦਰਜ ਹੈ ਤੇ ਬਦਨਾਮ ਸਮਗਲਰ ਸੀਗਾ ਇੱਥੇ ਪੱਟੀ ਸ਼ਹਿਰ ਦਾ। ਤੇ ਉਹ ਉਸੀ ਲੜੀ ਦੇ ਤਹਿਤ ਜਿਹੜੀ ਅੱਜ ਦੀ ਕਾਰਵਾਈ ਜਿਹੜੀ ਕੀਤੀ ਗਈ ਹੈ।
ਬਿਲਕੁਲ, ਜੇ ਗੱਲ ਕੀਤੀ ਜਾਵੇ ਤਾਂ ਸਰ ਕੋਈ ਇਸ ਦੇ ਨਾਲ ਹੋਰ ਵੀ ਕੋਈ ਘਰ ਵਗੈਰਾ ਸੀਲ ਕੀਤੇ ਗਏ ਨੇ?
ਇਸ ਤੋਂ ਇਲਾਵਾ ਤਹਿਸੀਲਦਾਰ ਸਾਹਿਬ ਨੇ ਦੋ ਹੋਰ ਨਾਜਾਇਜ਼ ਤੌਰ 'ਤੇ ਜਿਹੜੇ ਮਕਾਨ ਇੱਥੇ ਬਣੇ ਹੋਏ ਸੀਗੇ, ਉਹ ਵੀ ਬਦਨਾਮ ਸਮਗਲਰਾਂ ਦੇ ਹੀ ਹੈ, ਉਹ ਵੀ ਸੀਲ ਕੀਤੇ ਗਏ ਹੈ। ਤੇ ਜਦੋਂ ਉਹ ਸਾਡੇ ਤੋਂ ਆਉਣ ਵਾਲੇ ਸਮਾਂ 'ਚ ਜਦੋਂ ਡਿਮਾਂਡ ਕਰਾਂਗੇ ਫੋਰਸ ਦੀ ਤੇ ਅਸੀਂ ਪ੍ਰੋਵਾਈਡ ਕਰਾ ਕੇ ਉਹਦਾ ਵੀ ਸੇਮ ਮਸਲਾ ਕੀਤਾ ਜਾਵੇਗਾ।
ਸਰ, ਅੱਜ ਵੱਡੀ ਕਾਰਵਾਈ ਕਹਿ ਸਕਦੇ ਹਾਂ ਤਰਨਤਾਰਨ ਜ਼ਿਲ੍ਹੇ ਸਰਹੱਦੀ 'ਚ ਸਟਾਰਟਿੰਗ ਕੀਤੀ ਗਈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰੀਕੇ ਦੇ ਕਾਰਵਾਈਆਂ ਰਹਿਣਗੀਆਂ, ਕਿਉਂਕਿ ਲਗਾਤਾਰ ਤੁਹਾਡੇ ਵੱਲੋਂ ਜਿਹੜੀ ਪਹਿਲਾਂ ਇੱਕ ਵੱਡੀ ਖੇਪ ਹੀਰੋਇਨ ਦੀ ਬਰਾਮਦ ਕੀਤੀ ਗਈ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ?
ਦੇਖੋ, 1 ਮਾਰਚ ਤੋਂ ਜਦੋਂ ਦੀ ਇਹ ਕਾਰਵਾਈ ਸ਼ੁਰੂ ਹੋਈ ਹੈ, ਤਰਨਤਾਰਨ ਪੁਲਿਸ ਬੜੀ ਤਨਦੇਹੀ ਨਾਲ, ਬੜੀ ਮਿਹਨਤ ਨਾਲ ਆਪਣੇ ਕੰਮ ਦੇ ਵਿੱਚ ਜੁਟੀ ਹੋਈ ਹੈ ਕਿ ਬਈ ਜਿਹੜੇ ਸਮਗਲਰ ਉਹਨਾਂ ਨੂੰ ਰਹਿਣ ਨਹੀਂ ਦੇਣਾ, ਉਹਨਾਂ ਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਜਿਹੜੀ ਕਾਰਵਾਈ ਲਗਾਤਾਰ ਹੀ ਕੀਤੀ ਜਾ ਰਹੀ ਹੈ। ਇਹਦੇ ਤੋਂ ਮਤਲਬ ਇਹੀ ਜਾਹਿਰ ਹੁੰਦਾ ਵੀ ਆਪਾਂ ਛੋਟੇ ਸਮਗਲਰ ਹੀ ਨਹੀਂ, ਜਿਹੜੇ ਵੱਡੇ ਸਮਗਲਰ ਹੈ ਉਹਨਾਂ ਦੇ ਖਿਲਾਫ ਵੀ ਜਿਹੜੀ ਕਿ ਕਾਰਵਾਈ ਕਰ ਰਹੇ ਹਾਂ। ਤੇ ਪਿਛਲੇ ਦਿਨ ਸਾਡੀ ਸੀਆਈਡੀ ਟੀਮ ਨੇ 85 ਕਿਲੋ ਦੀ ਜਿਹੜੀ ਭਾਰੀ ਮਾਤਰਾ ਦੇ ਵਿੱਚ ਜਿਹਨੇ ਸਟੋਰ ਕੀਤੀ ਹੋਈ ਸੀਗੀ, ਜਿਹਦੇ ਤੋਂ ਤਕਰੀਬਨ ਤੁਸੀਂ ਲਗਾ ਲਓ ਕਿ ਵੀ 85 ਕਿਲੋ ਤੋਂ 3 ਲੱਖ ਦੇ ਕਰੀਬ ਲੋਕਾਂ ਦੀ ਜ਼ਿੰਦਗੀ ਜਿਹੜੀ ਖਰਾਬ ਹੋਣੀ ਸੀਗੀ, ਤੇ ਉਹਨੂੰ ਅਸੀਂ ਫੜ ਕੇ ਇੱਕ ਬੜੀ ਤਰਨਤਾਰਨ ਪੁਲਿਸ ਦੀ ਕਾਮਯਾਬੀ ਸੀਗੀ। ਤੇ ਸਾਡੀ ਇਹ ਜਿਹੜੀ ਕਾਰਵਾਈ ਹੈ ਤੇ ਅਸੀਂ ਟੀਚਾ ਲਿਆ ਕਿ ਬਈ ਜਿਹੜਾ ਤਰਨਤਾਰਨ ਨੂੰ ਨਸ਼ਾ ਮੁਕਤ ਬਣਾ ਕੇ ਰਵਾਂਗੇ।
ਸਰ, ਲੋਕ ਜਿਵੇਂ ਅੱਜ ਕਾਰਵਾਈ ਤੋਂ ਖੁਸ਼ ਹੋ ਰਹੇ ਨੇ ਕਿ ਇਸ ਤਰੀਕੇ ਨਾਲ ਨਸ਼ਾ ਤਸਕਰਾਂ ਦੇ ਘਰ ਢੱਕਣੇ ਚਾਹੀਦੇ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਬਿਲਕੁਲ ਲੋਕਾਂ ਦੀ ਇਹ ਜਿਹੜੀ ਜਨ ਲਹਿਰ ਹੈ, ਲੋਕ ਸਾਡੇ ਨਾਲ ਨੇ, ਸਾਨੂੰ ਇਨਫੋਰਮੇਸ਼ਨ ਵੀ ਦਿੰਦੇ ਆ ਤੇ ਸਾਡੇ ਨਾਲ ਪੂਰੇ ਦਿਲੋਂ ਜੁੜੇ ਹੋਏ ਆ ਕਿ ਬਈ ਜਿਹੜੇ ਨਸ਼ਾ ਸਮਗਲਰ ਹੈ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਹੈ ਇੱਦਾਂ ਹੀ ਜਾਰੀ ਰਹੇ।
ਸਰ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਨਸ਼ਾ ਤਸਕਰਾਂ ਨੂੰ ਔਰ ਕੀ ਬਾਜ ਆਉਣ ਦੇ ਕੀ ਕਹਿਣਾ ਚਾਹੁੰਦੇ?
ਉਹ ਨਸ਼ਾ ਤਸਕਰਾਂ ਨੂੰ ਇਹੀ ਅਪੀਲ ਹੈ ਕਿ ਬਈ ਹੁਣ ਲੋਕੀ ਬਿਲਕੁਲ ਪੁਲਿਸ ਦੇ ਨਾਲ ਮੋਢੇ ਤੋਂ ਮੋਢਾ ਜੋੜੇ ਖੜੇ ਆ, ਜੇ ਉਹ ਇਸ ਕੰਮ ਦੇ ਵਿੱਚ ਲੱਗੇ ਰਹਿਣਗੇ ਤੇ ਉਹਨਾਂ ਦੇ ਖਿਲਾਫ ਇੱਦਾਂ ਹੀ ਕਾਰਵਾਈ ਜਿਹੜੀ ਹੈ ਕਿ ਫਿਊਚਰ ਦੇ ਵਿੱਚ ਵੀ ਜਾਰੀ ਰਹੇਗੀ।
ਬਿਲਕੁਲ, ਇਹ ਸਨ, ਧੰਨਵਾਦ, ਇਹ ਸਨ ਅਭਿਮਨਿਊ ਰਾਣਾ ਜੀ। ਔਰ ਦੱਸ ਦਈਏ ਕਿ ਇਹਨਾਂ ਵੱਲੋਂ ਜਿਹੜੀ ਅੱਜ ਵੱਡੀ ਕਾਰਵਾਈ ਜਿਹੜੀ ਕੀਤੀ ਗਈ ਹੈ, ਅੱਜ ਨਸ਼ਾ ਤਸਕਰ ਦਾ ਇੱਕ ਘਰ ਜਿਹੜਾ ਢਾਇਆ ਗਿਆ ਔਰ ਪੀਲਾ ਪੰਜਾ ਆਪਾਂ ਕਹਿ ਸਕਦੇ ਕਿ ਚੱਲਿਆ। ਇਸੇ ਤਰੀਕੇ ਨਾਲ ਇਹਨਾਂ ਦਾ ਕਹਿਣਾ ਕਿ ਲਗਾਤਾਰ ਇਸ ਤਰੀਕੇ ਨਾਲ ਕਾਰਵਾਈਆਂ ਜਾਰੀਆਂ ਰਹਿਣਗੀਆਂ ਔਰ ਨਸ਼ਾ ਤਸਕਰਾਂ ਨੂੰ ਜਿਹੜੀ ਚੇਤਾਵਨੀ ਹੈ ਕਿ ਜਾਂ ਤਾਂ ਏਰੀਆ ਛੱਡ ਦਿਓ ਜਾਂ ਇਸ ਤਰੀਕੇ ਨਾਲ ਕਾਰਵਾਈਆਂ ਹੁੰਦੀਆਂ ਰਹਿਣਗੀਆਂ। ਸਰ, ਕਿਸ ਤਰੀਕੇ ਨਾਲ ਅੱਜ ਪੀਲਾ ਪੰਜਾ ਜਿਹੜਾ ਚਲਾਇਆ ਗਿਆ, ਕੀ ਕਹਿਣਾ ਚਾਹੋਗੇ?
ਯੁੱਧ ਨਸ਼ਾ ਵਿਰੁੱਧ ਦੇ ਤਹਿਤ ਸਾਡੀ ਟੀਮ ਨੂੰ ਜਿਹੜੀ ਆਪਣਾ ਤਹਿਸੀਲਦਾਰ ਸਾਹਿਬ ਵੱਲੋਂ ਇੱਕ ਪੱਤਰ ਮੌਸੂਲ ਹੋਇਆ ਸੀਗਾ ਕਿ ਬਈ ਆ ਚਮਕੌਰ ਸਿੰਘ ਉਰਫ ਚਮਕੂ ਹੈ, ਉਹਨੇ ਪੰਜਾਬ ਸਰਕਾਰ ਦੀ ਮਾਲਕੀ ਵਾਲੀ ਜ਼ਮੀਨ ਤੇ ਨਾਜਾਇਜ਼ ਤੌਰ ਤੇ ਜਿਹੜੀ ਉਸਾਰੀ ਕੀਤੀ ਹੋਈ ਹੈ। ਤੇ ਜਦੋਂ ਇੱਥੇ ਸਿਕਿਉਰਿਟੀ ਦੀ ਸਾਡੇ ਵੱਲੋਂ ਡਿਮਾਂਡ ਕੀਤੀ ਗਈ ਤੇ ਇਹਦਾ ਜਿਹੜਾ ਨਾਜਾਇਜ਼ ਤੌਰ ਤੇ ਘਰ ਬਣਿਆ ਸੀਗਾ ਢਾਇਆ ਗਿਆ, ਤੇ ਇਹ ਵੀ ਪਤਾ ਲੱਗਿਆ ਕਿ ਵੀ ਇਹਦੇ ਖਿਲਾਫ 9 ਤੋਂ ਵੱਧ ਜਿਹੜੇ ਕਮਰਸ਼ੀਅਲ ਕੇਸ ਤੇ ਨੋਨ ਕਮਰਸ਼ੀਅਲ ਦੋਵੇਂ ਤਰ੍ਹਾਂ ਦੇ ਪਰਚੇ ਜਿਹੜੇ ਇਹਦੇ ਖਿਲਾਫ ਦਰਜ ਹੈ ਤੇ ਬਦਨਾਮ ਸਮਗਲਰ ਸੀਗਾ ਇੱਥੇ ਪੱਟੀ ਸ਼ਹਿਰ ਦਾ। ਤੇ ਉਹ ਉਸੀ ਲੜੀ ਦੇ ਤਹਿਤ ਜਿਹੜੀ ਅੱਜ ਦੀ ਕਾਰਵਾਈ ਜਿਹੜੀ ਕੀਤੀ ਗਈ ਹੈ।
ਬਿਲਕੁਲ, ਜੇ ਗੱਲ ਕੀਤੀ ਜਾਵੇ ਤਾਂ ਸਰ ਕੋਈ ਇਸ ਦੇ ਨਾਲ ਹੋਰ ਵੀ ਕੋਈ ਘਰ ਵਗੈਰਾ ਸੀਲ ਕੀਤੇ ਗਏ ਨੇ?
ਇਸ ਤੋਂ ਇਲਾਵਾ ਤਹਿਸੀਲਦਾਰ ਸਾਹਿਬ ਨੇ ਦੋ ਹੋਰ ਨਾਜਾਇਜ਼ ਤੌਰ 'ਤੇ ਜਿਹੜੇ ਮਕਾਨ ਇੱਥੇ ਬਣੇ ਹੋਏ ਸੀਗੇ, ਉਹ ਵੀ ਬਦਨਾਮ ਸਮਗਲਰਾਂ ਦੇ ਹੀ ਹੈ, ਉਹ ਵੀ ਸੀਲ ਕੀਤੇ ਗਏ ਹੈ। ਤੇ ਜਦੋਂ ਉਹ ਸਾਡੇ ਤੋਂ ਆਉਣ ਵਾਲੇ ਸਮਾਂ 'ਚ ਜਦੋਂ ਡਿਮਾਂਡ ਕਰਾਂਗੇ ਫੋਰਸ ਦੀ ਤੇ ਅਸੀਂ ਪ੍ਰੋਵਾਈਡ ਕਰਾ ਕੇ ਉਹਦਾ ਵੀ ਸੇਮ ਅਸਰ ਕੀਤਾ ਜਾਵੇਗਾ।
ਸਰ, ਅੱਜ ਵੱਡੀ ਕਾਰਵਾਈ ਕਹਿ ਸਕਦੇ ਹਾਂ ਤਰਨਤਾਰਨ ਜ਼ਿਲ੍ਹੇ ਸਰਹੱਦੀ 'ਚ ਸਟਾਰਟਿੰਗ ਕੀਤੀ ਗਈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰੀਕੇ ਦੇ ਕਾਰਵਾਈਆਂ ਰਹਿਣਗੀਆਂ, ਕਿਉਂਕਿ ਲਗਾਤਾਰ ਤੁਹਾਡੇ ਵੱਲੋਂ ਜਿਹੜੀ ਪਹਿਲਾਂ ਇੱਕ ਵੱਡੀ ਖੇਪ ਹੀਰੋਇਨ ਦੀ ਬਰਾਮਦ ਕੀਤੀ ਗਈ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ?
ਦੇਖੋ, 1 ਮਾਰਚ ਤੋਂ ਜਦੋਂ ਦੀ ਇਹ ਕਾਰਵਾਈ ਸ਼ੁਰੂ ਹੋਈ ਹੈ, ਤਰਨਤਾਰਨ ਪੁਲਿਸ ਬੜੀ ਤਨਦੇਹੀ ਨਾਲ, ਬੜੀ ਮਿਹਨਤ ਨਾਲ ਆਪਣੇ ਕੰਮ ਦੇ ਵਿੱਚ ਜੁਟੀ ਹੋਈ ਹੈ ਕਿ ਬਈ ਜਿਹੜੇ ਸਮਗਲਰ ਉਹਨਾਂ ਨੂੰ ਰਹਿਣ ਨਹੀਂ ਦੇਣਾ, ਉਹਨਾਂ ਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਜਿਹੜੀ ਕਾਰਵਾਈ ਲਗਾਤਾਰ ਹੀ ਕੀਤੀ ਜਾ ਰਹੀ ਹੈ। ਇਹਦੇ ਤੋਂ ਮਤਲਬ ਇਹੀ ਜਾਹਿਰ ਹੁੰਦਾ ਵੀ ਆਪਾਂ ਛੋਟੇ ਸਮਗਲਰ ਨਹੀਂ, ਜਿਹੜੇ ਵੱਡੇ ਸਮਗਲਰ ਹੈ ਉਹਨਾਂ ਦੇ ਖਿਲਾਫ ਵੀ ਜਿਹੜੀ ਕਿ ਕਾਰਵਾਈ ਕਰ ਰਹੇ ਹਾਂ। ਤੇ ਪਿਛਲੇ ਦਿਨ ਸਾਡੀ ਸੀਆਈਡੀ ਟੀਮ ਨੇ 85 ਕਿਲੋ ਦੀ ਜਿਹੜੀ ਭਾਰੀ ਮਾਤਰਾ ਦੇ ਵਿੱਚ ਜਿਹਨੇ ਸਟੋਰ ਕੀਤੀ ਹੋਈ ਸੀਗੀ, ਜਿਹਦੇ ਤੋਂ ਤਕਰੀਬਨ ਤੁਸੀਂ ਲਗਾ ਲਓ ਕਿ ਵੀ 85 ਕਿਲੋ ਤੋਂ 3 ਲੱਖ ਦੇ ਕਰੀਬ ਲੋਕਾਂ ਦੀ ਜ਼ਿੰਦਗੀ ਜਿਹੜੀ ਖਰਾਬ ਹੋਣੀ ਸੀਗੀ, ਤੇ ਉਹਨੂੰ ਅਸੀਂ ਫੜ ਕੇ ਇੱਕ ਬੜੀ ਤਰਨਤਾਰਨ ਪੁਲਿਸ ਦੀ ਕਾਮਯਾਬੀ ਸੀਗੀ। ਤੇ ਸਾਡੀ ਇਹ ਜਿਹੜੀ ਕਾਰਵਾਈ ਹੈ ਤੇ ਅਸੀਂ ਟੀਚਾ ਲਿਆ ਕਿ ਬਈ ਜਿਹੜਾ ਤਰਨਤਾਰਨ ਨੂੰ ਨਸ਼ਾ ਮੁਕਤ ਬਣਾ ਕੇ ਰਵਾਂਗੇ।
ਸਰ, ਲੋਕ ਜਿਵੇਂ ਅੱਜ ਕਾਰਵਾਈ ਤੋਂ ਖੁਸ਼ ਹੋ ਰਹੇ ਨੇ ਕਿ ਇਸ ਤਰੀਕੇ ਨਾਲ ਨਸ਼ਾ ਤਸਕਰਾਂ ਦੇ ਘਰ ਢੱਕਣੇ ਚਾਹੀਦੇ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਬਿਲਕੁਲ ਲੋਕਾਂ ਦੀ ਇਹ ਜਿਹੜੀ ਜਨ ਲਹਿਰ ਹੈ, ਲੋਕ ਸਾਡੇ ਨਾਲ ਨੇ, ਸਾਨੂੰ ਇਨਫੋਰਮੇਸ਼ਨ ਵੀ ਦਿੰਦੇ ਆ ਤੇ ਸਾਡੇ ਨਾਲ ਪੂਰੇ ਦਿਲੋਂ ਜੁੜੇ ਹੋਏ ਆ ਕਿ ਬਈ ਜਿਹੜੇ ਨਸ਼ਾ ਸਮਗਲਰ ਹੈ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਹੈ ਇੱਦਾਂ ਹੀ ਜਾਰੀ ਰਹੇ।
ਸਰ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਨਸ਼ਾ ਤਸਕਰਾਂ ਨੂੰ ਔਰ ਕੀ ਬਾਜ ਆਉਣ ਦੇ ਕੀ ਕਹਿਣਾ ਚਾਹੁੰਦੇ?
ਉਹ ਨਸ਼ਾ ਤਸਕਰਾਂ ਨੂੰ ਇਹੀ ਅਪੀਲ ਹੈ ਕਿ ਬਈ ਹੁਣ ਲੋਕੀ ਬਿਲਕੁਲ ਪੁਲਿਸ ਦੇ ਨਾਲ ਮੋਢੇ ਤੋਂ ਮੋਢਾ ਜੋੜੇ ਖੜੇ ਆ, ਜੇ ਉਹ ਇਸ ਕੰਮ ਦੇ ਵਿੱਚ ਲੱਗੇ ਰਹਿਣਗੇ ਤੇ ਉਹਨਾਂ ਦੇ ਖਿਲਾਫ ਇੱਦਾਂ ਹੀ ਕਾਰਵਾਈ ਜਿਹੜੀ ਹੈ ਕਿ ਫਿਊਚਰ ਦੇ ਵਿੱਚ ਵੀ ਜਾਰੀ ਰਹੇਗੀ।
ਬਿਲਕੁਲ, ਇਹ ਸਨ, ਧੰਨਵਾਦ। ਇਹ ਸਨ ਅਭਿਮਨਿਊ ਰਾਣਾ ਜੀ ਔਰ ਦੱਸ ਦਈਏ ਕਿ ਇਹਨਾਂ ਵੱਲੋਂ ਜਿਹੜੀ ਅੱਜ ਵੱਡੀ ਕਾਰਵਾਈ ਜਿਹੜੀ ਕੀਤੀ ਗਈ ਹੈ, ਅੱਜ ਨਸ਼ਾ ਤਸਕਰ ਦਾ ਇੱਕ ਘਰ ਜਿਹੜਾ ਢਾਇਆ ਗਿਆ ਔਰ ਪੀਲਾ ਪੰਜਾ ਆਪਾਂ ਕਹਿ ਸਕਦੇ ਕਿ ਚੱਲਿਆ। ਇਸੇ ਤਰੀਕੇ ਨਾਲ ਇਹਨਾਂ ਦਾ ਕਹਿਣਾ ਕਿ ਲਗਾਤਾਰ ਇਸ ਤਰੀਕੇ ਨਾਲ ਕਾਰਵਾਈਆਂ ਜਾਰੀਆਂ ਰਹਿਣਗੀਆਂ ਔਰ ਨਸ਼ਾ ਤਸਕਰਾਂ ਨੂੰ ਜਿਹੜੀ ਚੇਤਾਵਨੀ ਹੈ ਕਿ ਜਾਂ ਤਾਂ ਏਰੀਆ ਛੱਡ ਦਿਓ ਜਾਂ ਇਸ ਤਰੀਕੇ ਨਾਲ ਕਾਰਵਾਈਆਂ ਹੁੰਦੀਆਂ ਰਹਿਣਗੀਆਂ। ਤਰਨ।